ਤੈਨੂੰ ਆ ਵੀ ਟਿਕਟ ਲੈ ਲਓ ਅੱਗੇ।
ਆਲਾ 100 ਰੁਪਿਆ, ਚਾਰ ਹਾਫ ਟਿਕਟਾਂ ਕੱਟ ਦੇ ਤੇ 20 ਰੁਪਏ ਵਾਪਸ ਦੇ ਦੇ।
ਉਹ ਸੀਟਾਂ ਤੁਸੀਂ ਪੂਰੀਆਂ ਮੱਲੀਆਂ, ਟਿਕਟਾਂ ਤੁਸੀਂ ਆਪ ਲੈਣ ਡੇ ਜੇ।
ਓਏ ਅਸੀਂ ਇਦਾਂ ਹੀ ਜਾਂਦੇ, ਤੂੰ ਹੀ ਨਵਾਂ ਆਇਆ ਜਾਪਦਾ।
ਕੀ ਕਹਿੰਦਾ ਏ?
ਕੋਈ ਨਹੀਂ, ਲੂਣ ਭਾਲਦਾ ਸੀ ਪਹਿਲੇ ਦਿਨ ਹੀ ਜਾਪਦਾ।
ਹਾਂਜੀ।
ਮੁਲਾਜ਼ਮ।
ਮੁਲਾਜ਼ਮ ਮਤਲਬ?
ਉਹ ਪੰਜਾਬ ਪੁਲਿਸ।
ਉਹ ਅੱਛਾ ਅੱਛਾ, ਕਿੱਥੇ ਹੁੰਦੀ ਡਿਊਟੀ?
ਤੇਰੇ ਸਿੱਕੇ ਥਾਣੇ।
ਆਪਾਂ ਨੂੰ ਵੀ ਤਰਚੱਕਾ ਠਾਣਾ ਹੀ ਪੈਂਦਾ ਵਾ।
ਉਹ ਅੱਛਾ ਅੱਛਾ, ਚੱਲ ਕੋਈ ਨਹੀਂ, ਕੋਈ ਕੰਮ ਆਇਆ ਦੱਸੀ।
ਕੋਈ ਨਹੀਂ ਕੋਈ ਨਹੀਂ, ਦੱਸ ਦਾਂਗੇ। ਸਾਰੇ ਮੁਫਤਖੋਰੇ ਜਿਹੇ ਚੜ ਗਏ ਆ। ਇਹਨਾਂ ਨਾਲ ਤਾਂ ਗੱਡੀ ਦਾ ਤੇਲ ਨਹੀਂ ਨਿਕਲਣਾ, ਸਾਡੀਆਂ ਤਨਖਾਹਾਂ ਕਿੱਥੋਂ ਦੇਣੀਆਂ ਨੇ? ਇੱਕ ਮਿੰਟ ਆ ਜਾ ਤੂੰ ਬਾਅਦ ਚ, ਮੈਨੂੰ ਇਹਨਾਂ ਦਾ ਇਲਾਜ ਕਰਨਾ ਹੀ ਪੈਣਾ ਲੱਗਦਾ। ਉਹ ਤੁਸੀਂ ਫੇਰ ਸੀਟਾਂ ਮੱਲ ਕੇ ਬਹਿ ਗਏ ਜੇ। ਜੇ ਸੀਟਾਂ ਤੇ ਬਹਿਣਾ ਤੇ ਪੂਰੀ ਟਿਕਟ ਲੱਗਣੀ ਆ। ਕਟਾ ਨਾ ਦਈਏ ਟਿਕਟ ਤੇਰੀ। ਮੁਲਾਜ਼ਮ ਸਾਹਿਬ, ਮੁਲਾਜ਼ਮ ਸਾਹਿਬ।
ਉਹ ਕਿਹੜਾ ਮੁਲਾਜ਼ਮ ਹੈ? ਇਹਦੇ ਸਾਡੇ ਪਿੰਡ ਦਾ ਬੱਗਾ, ਇਹਦੇ ਕੰਬਲਾਂ ਵਾਲੀ ਫੈਕਟਰੀ 'ਚ ਲੱਗਾ।
ਕੀ ਕਹਿੰਦੇ ਸੀ ਇਹ?
ਆਇਆ ਗਾਂ, ਤੈਨੂੰ ਵੀ ਦੱਸਦੇ ਆ ਕੀ ਆਨੇ ਹਾਂ।
ਉਹ ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਇਹ ਕਹਿਣ ਡਿਆ ਹਾਂ ਵੀ ਇਹ ਕੀ ਆਂਦਾ ਵਾ?
ਇਹ ਆਂਦਾ ਸੀਟਾਂ ਤੇ ਨਹੀਂ ਬਹਿਣਾ।
ਉਹ ਕਿੱਦਾਂ ਸੀਟਾਂ ਤੇ ਨਹੀਂ ਬਹਿਣਾ? ਸੀਟਾਂ ਬਹਿਣ ਵਾਸਤੇ ਹੁੰਦੀਆਂ ਵਾਂ। ਮੁੰਡੇ ਦੇਸ਼ ਦਾ ਭਵਿੱਖ ਆ, ਤੂੰ ਉਹਨਾਂ ਨੂੰ ਸੀਟਾਂ ਠਾਈ ਜਾਣਾ।
ਆਪੇ ਤੂੰ ਕੱਲ ਆਣਾ ਵੀ ਅੱਧੀ ਟਿਕਟ ਵਾਲੇ ਨੂੰ ਸੀਟ ਤੇ ਨਹੀਂ ਬਹਿਣ ਦੇਣਾ। ਜੇ ਕੋਈ ਅੱਗੇ ਚੂੰ ਚੜੇ ਕਰੇ ਤੇ ਫੋਨ ਕਰ ਦਿਓ, ਸਾਂਭ ਲਾਂਗੇ। ਅਹੇ ਬੱਸਾਂ ਚਲਾਉਣੀਆਂ ਖਾਲਾ ਜੀ ਦਾ ਵਾੜਾ ਨਹੀਂਗਾ, ਸਾਰੇ ਪ੍ਰਬੰਧ ਕਰਕੇ ਰੱਖਣੇ ਪੈਂਦੇ ਆ। ਕੀ ਪ੍ਰਬੰਧ ਕੀਤਾ ਮੈਨੂੰ ਸੱਟਾਂ ਲਵਾਤੀਆਂ ਈ।
ਉਹ ਆ ਜਾ ਥੱਲੇ, ਤੈਨੂੰ ਦੱਸਦਾ ਕੀ ਪ੍ਰਬੰਧ ਕੀਤਾ। ਚੱਲ ਆ ਝੋਲਾ ਫੜਾ ਇਹਨੂੰ, ਆਹ ਪ੍ਰਬੰਧ ਕਰਕੇ ਰੱਖੀ ਜਾਈ। ਆ ਰੁਪਈਏ 20 ਦੇ ਇਹਨੂੰ ਕੱਢ ਕੇ, ਆਰਡੈਕਸ ਲੈ ਲਊਗਾ। ਐਦਾਂ ਜੇ ਅਸੀਂ ਡਰਾਈਵਰਾਂ ਕੰਡਕਟਰਾਂ ਦੇ ਪਿੱਛੇ ਲੜਨ ਲੱਗੇ ਫਿਰ ਤਾਂ ਚਲਾ ਲਈਆਂ ਟਰਾਂਸਪੋਰਟਾਂ ਅਸੀਂ। ਚੱਲ ਗੱਡੀ ਤੋਰ ਤੂੰ। ਚਲੋ ਤੋਰੋ ਤੋਰੋ, ਅੱਗੇ ਬੜਾ ਲੇਟ ਆ।